ਹਾਂਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਵਾਗਤ ਕਰਦੇ ਹਾਂ ਜੀ। ਅੱਜ ਆਪਣੇ ਆ ਬੂਮ ਸਪਰੇਅ ਕਰਨ ਆਇਆਗਾ, ਸੋਨਾਲੀਕਾ ਟਰੈਕਟਰ ਚੜਿਆ ਇਹਦੇ ਉੱਤੇ ਪੈਂਤੀ ਵਾਲਾ, ਤੇ ਇਹਦੇ ਬਾਰੇ ਆਪਾਂ ਬਾਈਆਂ ਤੋਂ ਜਾਣਕਾਰੀ ਲੈਣੇ ਆ। ਇਹ ਮੱਲਣ ਦਾ ਬੂਮ ਆ ਜੀ, ਸਵਰਨੇ ਮਾਸਟਰ ਦਾ, ਤੇ ਬਾਈ ਤੋਂ ਆਪਾਂ ਲੈਣੇ ਆ ਜਾਣਕਾਰੀ ਵੀ ਕੀ ਕੀ ਇਹ ਕੰਮ ਕਰਦਾ, ਕਿੰਨੇ ਦਾ ਬਣਿਆ, ਕੀ ਇਹਦਾ ਹਿਸਾਬ ਕਿਤਾਬ ਆ ਜੀ, ਤੇ ਕੀ ਇਹ ਰੇਟ ਰੂਟ ਲੈਂਦੇ ਆ ਇਹਦਾ। ਇੱਥੋਂ ਦੀ ਚੜਿਆ ਜਾਊ ਬਾਈ?
ਇੱਧਰ ਦੀ ਹੋਇਆ।
ਹਾਂ, ਕਰ ਲੈਨੇ, ਖੜ ਜਾ ਮਾੜਾ ਜਿਹਾ।
ਬਹੁਤ। ਹਾਂ ਬਾਈ, ਕੀ ਹਾਲ ਆ ਜੀ?
ਵਧੀਆ ਬਾਈ।
ਉਹ ਠੀਕ ਆ ਬਾਈ?
ਵਧੀਆ।
ਕਿਹੜਾ ਪਿੰਡ ਆ ਬਾਈ? ਮੱਲਣ ਆਪਣਾ?
ਮੱਲਣਾ ਬਾਈ।
ਠੀਕ ਆ ਬਾਈ। ਤੇ ਕਿੰਨੇ ਦਾ ਬਣਿਆ ਬੂਮ ਬਾਈ?
ਇਹ ਬਾਈ ਦਸ ਲੱਖ ਦੇ ਨੇੜੇ ਪਿਆ।
ਦਸ ਲੱਖ ਚ ਪੈ ਗਿਆ।
ਹੂੰ।
ਠੀਕ ਆ। ਤੇ ਰੇਹ ਵੀ ਪਾਉਂਦਾ, ਸਪਰੇਅ ਵੀ ਕਰਦਾ?
ਹਾਂ, ਰੇਹ ਵੀ ਪਾਉਂਦਾ, ਸਪਰੇਅ ਵੀ ਕਰਦਾ।
ਕਿੰਨੇ ਟਾਈਮ ਚ ਮੰਨ ਲਾ ਬਾਈ ਕੱਢ ਦਿੰਦਾ ਕਿੱਲਾ?
ਕਿੱਲਾ ਮੰਨ ਕੇ ਚੱਲ ਵੀ
ਪੰਦਰਾਂ ਮਿੰਟਾਂ 'ਚ ਕਿੱਲਾ ਕੱਢ ਦਿੰਦਾ।
ਵੀਹ ਪੱਚੀ ਮਿੰਟਾਂ 'ਚ ਕਿੱਲਾ ਕੱਢ ਦਿੰਦਾ।
ਕਿੱਲਾ ਕੱਢ ਦਿੰਦਾ।
ਹੂੰ।
ਕਿੰਨਾ ਇਹ ਕਿੰਨੇ ਕਿੱਲਿਆਂ ਦਾ ਬਾਈ ਪੈ ਜਾਂਦਾ ਇਹਦੇ ਚ ਪਾਣੀ?
ਇਹ ਬਾਈ ਗਿੱਲਾ ਵਾਹਣ ਹੋਵੇ ਤਾਂ ਚਾਰ ਕਿੱਲਿਆਂ 'ਚ ਪੈਂਦਾ, ਜੇ ਸੁੱਕਾ ਹੋਵੇ ਤਾਂ ਪੰਜ ਕਿੱਲੇ ਕੱਢ।
ਹਾਂ, ਠੀਕ ਆ। ਪੰਜ ਕਿੱਲੇ ਕੱਢ ਦਿੰਦਾ ਵੀ ਇੱਕ ਵਾਰੀ ਭਰੇ ਨਾਲ।
ਹੂੰ।
ਠੀਕ ਆ। ਤੇ ਰੇਹ ਰੂ ਵੀ ਇਹਦੇ ਚ ਕਿੰਨੇ ਕਿੱਲਿਆਂ ਦੀ ਪੈ ਜਾਂਦੀ ਹੈ ਬਾਈ?
ਰੇਹ ਪੈਂਦੀ ਹੈ ਛੇ ਕਿੱਲਿਆਂ ਦੀ ਬਈ।
ਛੇ ਕਿੱਲਿਆਂ ਦੀ।
ਹਾਂ।
ਰੇਹ ਰੂ ਵਧੀਆ ਪਾਉਂਦਾ ਐ ਬਾਈ। ਤੇ ਕਿਰਾਏ ਕਰੂ ਇਹਦਾ ਤੁਹਾਡਾ ਸਾਰਾ ਚੱਲੂਗਾ ਕੰਮ ਹਨਾ?
ਹਾਂ, ਚੱਲੂਗਾ।
ਤੇ ਤੇਰਾ ਨੰਬਰ ਦੇ ਦੇ ਬਾਈ। ਪਚਾਨਵੇਂ ਇੱਕ ਸੌ ਪਝੱਤਰ ਅਠਵੰਜਾ ਦੋ ਸੌ ਇੱਕ, ਸੁੱਖਾ ਮੱਲਣ ਇਸ ਵੀ।
ਦੋ ਸੰਤ ਫਾਰਮ।
ਠੀਕ ਹੈ। ਇਹਦੇ ਨਾਲ ਇਹ ਮੰਨ ਲਾ ਕੋਈ ਵੀ ਬੰਦਾ ਜਿਹਨੇ ਸਪਰੇਅ ਕਰਾਉਣੀ ਹੈ, ਇਹਦੇ ਨਾਲ ਗੱਲ ਕਰਨੀ ਪਊਗੀ।
ਹੂੰ।
ਠੀਕ ਹੈ ਜੀ। ਤੇ ਮੰਨ ਲਾ ਕਿੰਨੇ ਏਰੀਏ 'ਚ ਜਾਂਦੇ ਆ ਬਾਈ ਤੁਸੀਂ ਸਪਰੇਅ ਕਰਨ ਵੀ?
ਨੇੜੇ ਨੇੜੇ ਰੱਖ ਲਾ ਬਸ।
ਮੰਨ ਲਾ ਤੀਹ ਪੈਂਤੀ ਚਾਲੀ ਕਿਲੋਮੀਟਰ ਤੱਕ ਜਾ ਵੜੋਗੇ ਜੇ ਵੱਧ ਵਾਹਣ ਹੋਵੇ ਤਾਂ, ਵੀ ਕਿੱਲੇ ਤੇ ਤਾਂ ਜਾਇਆ ਵੀ ਨਹੀਂ ਜਾਂਦਾ ਨਾ, ਆਪਾਂ ਨੂੰ ਵੀ ਪਤਾ।
ਹੂੰ।
ਤੇ ਤੇਰਾ ਕੀ ਨਾਮ ਬਾਈ?
ਬਿੰਦਰਾ।
ਤੇਰਾ ਨੰਬਰ ਵੀ ਦੇ ਦੇ ਬਾਈ।
ਬਾਹਠ ਅੱਠ ਚੌਂਤੀ
ਬਾਹਠ ਅੱਠ ਚੌਂਤੀ ਅੱਸੀ ਸੱਤ ਪਚਾਨਵੇਂ।
ਅੱਸੀ ਸੱਤ ਪਚਾਨਵੇਂ।
ਜੇ ਭਰਾਵੋ ਤੁਸੀਂ ਬਾਈ ਇਹਦੇ ਨਾਲ ਗੱਲਬਾਤ ਕਰਨੀ ਹੈ, ਪੁੱਛਣਾ ਵੀ ਬੂਮ ਕਿੱਥੇ ਫਿਰਦਾ, ਕਈ ਵਾਰ ਤੁਹਾਡੇ ਨੇੜੇ ਫਿਰਦਾ ਹੁੰਦਾ ਹਨਾ, ਤਾਂ ਤੁਸੀਂ ਇਸ ਨੰਬਰ ਤੇ ਗੱਲ ਕਰ ਲਿਓ, ਤੇ ਨਹੀਂ ਜਿਹੜਾ ਤੁਹਾਨੂੰ ਨੰਬਰ ਪਹਿਲਾਂ ਦਿੱਤਾ ਸੁੱਖੇ ਦਾ ਬਾਈ, ਉਹਦੇ ਨਾਲ ਗੱਲਬਾਤ ਕਰਕੇ ਤੁਸੀਂ ਪੁੱਛ ਸਕਦੇ ਆ। ਜਿਹਨੇ ਸਪਰੇਅ ਕਰਾਉਣੀ ਹੈ ਸੋਨਾਲੀਕਾ ਤੇ ਇਹ ਪੈਂਤੀ ਵਾਲੇ ਤੇ ਰੇਹ ਵੀ ਪਾਉਂਦਾ, ਸਪਰੇਅ ਵੀ ਕਰਦਾ, ਬਹੁਤ ਵਧੀਆ। ਤੇ ਸੰਤ ਫਾਰਮ ਇਹਨਾਂ ਦਾ ਗੱਠਾਂ ਵਾਲਾ ਸਿਸਟਮ ਆ ਸਾਰਾ, ਤੁਸੀਂ ਉਹਨਾਂ ਨਾਲ ਮੱਕੀ ਦਾ ਇਹਨਾਂ ਦਾ ਪ੍ਰੋਜੈਕਟ ਆ ਜੀ ਬਹੁਤ ਵੱਡਾ।
ਸੰਤ ਫਾਰਮ। ਤੇ ਤੂੜੀ ਦੀਆਂ ਗੱਠਾਂ।
ਤੂੜੀ ਦੀਆਂ ਗੱਠਾਂ ਵਾਲਾ ਵੀ ਇਹਨਾਂ ਦਾ ਕੰਮ ਹੈਗਾ। ਜੇ ਕਿਸੇ ਨੇ ਤੂੜੀ ਵੇਚਣੀ ਇਹਨਾਂ ਨੂੰ ਜਾਂ ਇਹਨਾਂ ਤੋਂ ਗੱਠਾਂ ਚੱਕਣੀਆਂ ਤੂੜੀ ਦੀਆਂ ਬਾਹਰ ਕਿਤੇ ਰਾਜਸਥਾਨ ਜਾਂ ਕਿਤੇ ਵੀ ਮੰਗਾਉਣੀਆਂ ਅਚਾਰ ਦੀਆਂ ਗੱਠਾਂ ਜਾਂ ਤੂੜੀ ਦੀਆਂ ਗੱਠਾਂ ਦਾ, ਤੁਸੀਂ ਇਹਨਾਂ ਨੰਬਰਾਂ ਤੇ ਗੱਲਬਾਤ ਕਰ ਸਕਦੇ ਹੋ। ਤੇ ਤੁਹਾਨੂੰ ਹੁਣ ਚੱਲਦਾ ਵੀ ਦਿਖਾਵਾਂਗੇ ਆਪਾਂ, ਸਾਰੀ ਵੀਡੀਓ ਤੁਹਾਨੂੰ ਪਾਵਾਂਗੇ ਭਰਾਵੋ, ਤੇ ਆਪਾਂ ਕਰਦੇ ਆਂ ਗੱਲਬਾਤ।
ਤੇ ਸਪਰੇਅ ਭਰਾਵੋ ਬਹੁਤ ਹੀ ਵਧੀਆ ਕਰਦਾ ਇਹ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਆਪਾਂ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ। ਇੱਕ ਟਾਇਰ ਇਹਦਾ ਬੈੱਡ ਦੇ ਉੱਤੇ ਚੱਲਦਾ ਜੀ ਸੈਂਟਰ ਦੇ ਵਿੱਚ, ਇੱਕ ਟਾਇਰ ਇਹਦਾ ਖਾਲੀ ਦੇ ਵਿੱਚ ਚੱਲਦਾ ਗਾ ਮੱਕੀ ਦੇ ਵਾਹਣ ਦੇ ਵਿੱਚ। ਚਾਰੇ ਟਾਇਰਾਂ ਤੇ ਇਹਦੀ ਕਟਾਈ ਆ ਜੀ, ਤਾਂ ਜੋ ਵੀ ਆਪਣਾ ਝੋਨੇ ਦਾ ਜ਼ਿਆਦਾ ਨੁਕਸਾਨ ਜਾਂ ਮੱਕੀ ਦਾ ਜ਼ਿਆਦਾ ਨੁਕਸਾਨ ਨਹੀਂ ਹੁੰਦਾ, ਵੀ ਇੱਕੋ ਲੀਹ ਦੇ ਵਿੱਚ ਹੀ ਚਾਰੇ ਟਾਇਰ ਮੁੜ ਆਉਂਦੇ ਆ, ਮੂਹਰਲੇ ਟਾਇਰਾਂ ਦੇ ਵਿੱਚ ਹੀ ਪਿਛਲੇ ਟਾਇਰ ਇਹਦੇ ਮੁੜ ਜਾਂਦੇ ਆ। ਚਾਰੇ ਟਾਇਰਾਂ ਤੇ ਖਿਚਾਈ ਹੈ ਜੀ, ਤਾਂ ਕਰਕੇ ਨੁਕਸਾਨ ਬਹੁਤ ਜ਼ਿਆਦਾ ਘੱਟ ਹੈ ਇਹਦਾ। ਨੁਕਸਾਨ ਤਾਂ ਹੁੰਦਾ ਹੀ ਨਹੀਂ। ਇੱਕ ਲੀਹ ਬਸ ਇੱਕ ਵਾਰੀ ਜੇ ਆਪਾਂ ਝੋਨੇ 'ਚ ਲੀਹ ਪਵਾ ਲਈ ਤਾਂ ਉਸੇ ਦੇ ਵਿੱਚ ਜੇ ਦੂਰੀ ਵਾਰ ਸਪਰੇਅ ਕਰਾਉਣੀ ਹੈ ਤਾਂ ਉਸੇ ਦੇ ਵਿੱਚ ਦੀ ਕਰ ਦਿੰਦਾ ਗਾ, ਵੀ ਬਾਹਲੀਆਂ ਲੀਹਾਂ ਨਹੀਂ ਪਾਉਂਦਾ ਗਾ ਜਿਵੇਂ ਆਪਾਂ ਕਹਿ ਦਿੰਦੇ ਹਾਂ ਜੀ। ਹੁਣ ਇਸੇ ਲੀਹ ਦੇ ਵਿੱਚ ਅਸੀਂ ਦੂਜੀ ਵਾਰ ਸਪਰੇਅ ਕਰਵਾ ਸਕਦੇ ਹਾਂ ਤੇ ਟਾਂਡੇ ਨਹੀਂ ਬਣਦਾ ਗਾ ਇਹ, ਇਹਦਾ ਇਹ ਬੈਨੀਫਿਟ ਜ਼ਰੂਰ ਹੈਗਾ ਜੀ।
ਪ੍ਰੋਜੈਕਟ ਦੱਸੋ ਭਰਾਵੋ, ਕਿਹੜੇ ਭਰਾ ਇਹਦੇ ਨਾਲ ਕਰਾਉਂਦੇ ਆ ਸਪਰੇਅ, ਵੀ ਹੈ ਕਾਮਯਾਬ ਜਾਂ ਕਿਵੇਂ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਭਰਾਵੋ
ਤੇ ਬਾਕੀ ਵਧੀਆ ਸਿਸਟਮ ਆ। ਜੇ ਕਿਸੇ ਨੇ ਰੇਹ ਪਵਾਉਣੀ ਆ, ਸਪਰੇਅ ਕਰਾਉਣੀ ਹੈ ਜੀ, ਮੱਲਣ ਇਹਨਾਂ ਦਾ ਸੰਤ ਫਾਰਮ ਦੇ ਨਾਂ ਤੇ ਮੱਲਣ ਦੇ ਆਸੇ-ਪਾਸੇ ਏਰੀਏ ਦੇ ਵਿੱਚ ਤੀਹ ਪੈਂਤੀ ਕਿਲੋਮੀਟਰ ਤੱਕ ਤੁਸੀਂ ਸਪਰੇਅ ਰੇਹ ਪਵਾ ਸਕਦੇ ਹੋ ਜੀ।
ਕਿਹੜੇ ਭਰਾ ਇਹ ਕਰਾਉਂਦੇ ਆ ਸਪਰੇਅ ਇਹਦੇ ਤੋਂ। ਇਹ ਸਾਡਾ ਪਿੰਡ ਆ ਜੀ ਮੱਲਣ। ਮੱਲਣ ਏਰੀਏ ਦੇ ਵਿੱਚ ਜੇ ਤੁਸੀਂ ਕਿਤੇ ਵੀ ਸਪਰੇਅ ਕਰਾਉਣੀ ਆ, ਰੇਹ ਪਵਾਉਣੀ ਆ, ਗੱਠਾਂ ਦਾ ਤੁਹਾਨੂੰ ਅਚਾਰ ਚਾਹੀਦਾ ਭਾਈ, ਤੇ ਤੁਹਾਨੂੰ ਤੂੜੀ ਦੀਆਂ ਗੱਠਾਂ ਦਾ ਚਾਹੀਦਾ, ਤਾਂ ਤੁਸੀਂ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਹੋ। ਮੇਰਾ ਨੰਬਰ ਆ ਭਰਾਵੋ ਅਠਾਨਵੇਂ ਸੱਤ ਸੌ ਤਰੇਹਠ ਪੰਤਾਲੀ ਛੇ ਸੌ ਬਾਈ, ਚੈਨਲ ਦਾ ਨੰਬਰ ਆ ਜੀ ਸਾਡੇ ਦਾ। WhatsApp 'ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਤੇ ਬਾਈਆਂ ਦਾ ਨੰਬਰ ਤੁਹਾਨੂੰ ਸੰਤ ਫਾਰਮ ਸੁੱਖੇ ਵੀਰ ਦਾ ਨੰਬਰ ਤੁਹਾਨੂੰ ਬੋਲ ਦਿੱਤਾ ਹੈਗਾ ਜੀ, ਤੇ ਇਹ ਬਾਈ ਡਰਾਈਵਰ ਦਾ ਨੰਬਰ ਵੀ ਤੁਹਾਨੂੰ ਦੇਤਾ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ।
ਬਹੁਤ ਵਧੀਆ ਠੀਕ ਹੈ ਜੀ ਪ੍ਰੋਜੈਕਟ। ਕਿਹੜੇ ਕਿਹੜੇ ਵੀਰ ਸਪਰੇਅ ਕਰਾਉਂਦੇ ਆ, ਅਸੀਂ ਤਾਂ ਪਹਿਲੀ ਵਾਰ ਕਰਵਾਈ ਆ ਤੇ ਤਾਂ ਕਰਕੇ ਅਸੀਂ ਵੀਡੀਓ ਪਾ ਰਹੇ ਆ ਜੀ। ਬਾਕੀ ਰਿਜ਼ਲਟ ਪਤਾ ਲੱਗ ਜੂਗਾ। ਵਧੀਆ ਸਪਰੇਅ ਵਾ, ਬਹੁਤ ਵਧੀਆ ਜੀ, ਕੋਈ ਪਾੜਾ ਨਹੀਂ ਰਹਿੰਦਾ ਗਾ ਤੇ ਇੱਕ ਸਾਰ ਸਪਰੇਅ ਹੁੰਦੀ ਆ ਤੇ ਪਾਣੀ ਵੱਧ ਲੱਗ ਜਾਂਦਾ, ਇਹਦੇ ਨਾਲ ਬੈਨੀਫਿਟ ਹੈ ਜੀ। ਬਾਕੀ ਤੁਸੀਂ ਆਪਣੀ ਆਪਣੀ ਰਾਏ ਜ਼ਰੂਰ ਦੇ ਦਿਓ ਕਮੈਂਟਾਂ ਦੇ ਵਿੱਚ ਵੀ ਤੁਹਾਨੂੰ ਇਹ ਪ੍ਰੋਜੈਕਟ ਕਿਵੇਂ ਲੱਗਿਆ। ਮੈਨੂੰ ਬਹੁਤ ਵਧੀਆ ਲੱਗਿਆ, ਠੀਕ ਲੱਗਿਆ ਜੀ। ਤੇ ਜਿਹੜੇ ਵੀਰਾਂ ਨੇ ਸਪਰੇਅ ਰੇ ਪਵਾਉਣੀ ਹੋਵੇ ਤਾਂ ਤੁਸੀਂ ਇਹਨਾਂ ਵੀਰਾਂ ਨਾਲ ਤੇ ਡਰਾਈਵਰ ਨਾਲ ਵੀ ਸੰਪਰਕ ਕਰ ਸਕਦੇ ਹੋ। ਰੇਟ ਬਾਰੇ ਇਹਨਾਂ ਨੂੰ ਪੁੱਛ ਲਿਓ ਜੀ, ਰੇਟ ਮੈਂ ਪੁੱਛਿਆ ਵੀ ਨਹੀਂ ਗਾ ਇਹਨਾਂ ਨੂੰ, ਤੇ ਮੇਰਾ ਤਾਂ ਘਰ ਵਾਲੀ ਗੱਲ ਕਰਕੇ ਮੈਂ ਰੇਟ ਰੂਟ ਬਾਰੇ ਕੋਈ ਗੱਲ ਹਜੇ ਖੋਲ੍ਹੀ ਨਹੀਂ, ਤੇ ਤੁਸੀਂ ਫੋਨ ਤੇ ਪੁੱਛ ਲਿਓ ਭਰਾਵੋ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਆ ਕਰੋ। ਪਾਣੀ ਵੀ ਆਪੇ ਭਰਦਾ ਜੀ, ਇਹਦੇ ਵਿੱਚ ਲੱਗਿਆ ਹੋਇਆ ਹੈਗਾ ਤੇ ਪਾਈਪ ਲਾ ਕੇ ਪਾਣੀ ਆਪੇ ਭਰ ਲੈਂਦਾ ਟੈਂਕ ਦੇ ਵਿੱਚ, ਤੇ ਜੇ ਰੇਹ ਪਾਉਣੀ ਹੈ ਅਪ ਡਾਊਨ ਥੱਲੇ ਹੋ ਜਾਂਦਾ ਹੈਗਾ। ਸਾਰਾ ਸਿਸਟਮ ਬਹੁਤ ਵਧੀਆ ਲੱਗਿਆ ਮੈਨੂੰ ਤਾਂ। ਤੇ ਧੰਨਵਾਦ ਜੀ ਵੀਡੀਓ ਨੂੰ।